ਕੋਈ ਛੋਟੇ ਵੱਡੇ ਨਹੀਂ ਨਹੀਂ ਵੱਡੇ ਉਹਨਾਂ ਦਾ ਵੱਡਾ ਬਣਾ ਲਓ ਫਿਰ ਜਿਹੜਾ ਉਹ ਕੋਲ ਦਾ ਜਿਹੜਾ ਵੱਡਾ ਜਿਹੜਾ ਹੈਗਾ ਉਹ ਦਾ 1.5 ਲੱਖ ਤੋਂ ਉੱਪਰ ਉਹਨਾ ਸਮਾਨ ਦਾ ਕੋਈ ਗੱਲ ਨਹੀਂ ਹਾਂ ਕੋਈ ਨਹੀਂ ਬਰਾ ਸਾ ਕਿੰਨਾ ਟੋਟਲ ਕਿੰਨਾ ਬਣੂਗਾ ਇਸ ਵਿੱਚ ਟੋਟਲ ਤੁਹਾਡਾ ਕੋ 5.3 ਲੱਖ ਪਾ ਸਾਰੀ ਨੀਵੋ ਨੀਵੋ ਦਾ ਵੱਡਾ ਹਾਂਜੀ ਵੱਡਾ ਫਿਰ ਛੋਟੀ ਬੇੜੀ ਛੋਟੀ ਬੇੜੀ ਕੋ 1.5 ਲੱਖ ਦੀ ਕਰੀ ਤੇ ਜਿਹੜੀ ਇਹ ਕਹਿ ਰਿਹਾ ਅੱਛਾ ਹਾਂਜੀ ਹਾਂਜੀ 1.5 ਲੱਖ ਰੁਪਏ ਅੱਛਾ ਚਲ ਕੋਈ ਨਹੀਂ ਕਦ ਮੈਂ ਹੋਰ ਪਿੱਤੋਂ ਦੋ ਦਿਨ ਰਾਧ ਨੇ ਅਰੇ ਤਾਨੂੰ ਮੈਂ ਹੀ ਦੇਣੇ ਸਮਾਨ ਸਾਡਾ ਆ ਜਾਏ ਬਾਕੀ ਤੇ ਹੋਰ ਕੋਈ ਗੱਲ ਨਹੀਂ ਪਾਗੀ ਪੰਜ ਦਸ ਦੇ ਬਾਅਦ ਹੀ ਪੇਮੈਂਟ ਆ ਜਾਏ ਕੋਈ ਗੱਲ ਨਹੀਂ ਸਾਡੀਆਂ ਸਮਾਨ ਦੇ ਸਰਦ ਕੋਈ ਨਹੀਂ ਦੋਦਾਂ ਮੈਂ 1.5 ਦੋ ਲੱਖ ਰੁਪਏ ਕੱਲ ਪੱਤਸੋਂ ਦੇ ਦੂੰਗਾ ਨਾ ਚੰਡੀਗੜ੍ਹ ਜਾਣਾ ਉੱਥੇ ਜਾਣ ਤੋਂ ਪਹਿਲਾਂ ਨਹੀਂ ਠੰਣਾ ਵੀ ਆਜੋ ਮਹਾਵ ਚੰਨ ਨਾ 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 ਤੁਹਾਡੇ ਬੜੇ ਉੱਧਾ ਦੇ ਕੋਦਾਂ ਨਾ ਮੈਨੂੰ ਪਤਾ ਮੈਂ ਤਾਂ ਕਿਹਾ ਵੀ ਚੱਲ ਇਹਨਾਂ ਬੰਦਿਆਂ ਦਾ ਬਚਾ ਦੇ 100 ਦੇ ਜਾ ਅਗੇ ਸਾਰੇ ਬੜਾ ਸਾਡੇ ਬੜੇ ਹਾਂ ਹਾਂ ਉਬੈ ਥੋ ਬੜਾ ਐ ਤੁਹਾਡੇ ਕੋਲ ਹਾਂਜੀ ਥੋ ਬੜੇ ਹਾਂ ਪਰ ਮੈਂ ਤਾਂ ਪਕੜ ਕੇ ਆ ਮੈਂ ਕਹੇ ਵੀ ਕੱਲ ਤਾਂ ਲੱਖ ਰੁਪਇਆ ਦੂੰ ਠੀਕ ਠੀਕ ਸਭ ਦੇ ਕਿਹਾ ਤੁਹਾਨੂੰ ਲੱਖ ਰੁਪਇਆ ਮਿਲ ਗਿਆ ਇਹਨਾਂ ਦਾ ਵਾਦਾ ਕੀਤਾ ਵੀ ਇਸੇ ਦੇ ਲੱਖ ਰੁਪਇਆ ਮੈਂ ਦੇ ਦੂੰ ਤੋ ਇੱਕ ਕਰ ਦੋ ਬਾਕੀ ਵੀ ਕਰ ਦੇਣੇ ਕੋਈ ਪਿੰਡ ਮੇਰਾ ਮਾਸੀ ਵਾਲਾ ਅੱਛਾ ਹਾਂਜੀ ਜੀਸੋ ਸੁਪੰਜ ਦਾ ਮੈਂ ਭਰਾ ਹਾਂ ਅੱਛਾ ਜੀਸੋ ਨਾਲ ਤਾਂ ਹਾਂਜੀ ਸਾਡੀ ਜੀਸੋ ਹਾਂਜੀ ਸੁਪੰਜ ਬਣੇ ਗਏ ਡੇਡਸ ਬਾਜੀ ਬਣੇ ਉਹਨਾਂ ਦੀ ਵਾਈਫ ਸੁਪੰਜ ਹਾਂਜੀ ਵਾਈਫ ਹਾਂ ਹਾਂ ਮੈਂ ਕੋਈ ਨਹੀਂ ਵਧੀਆ ਬਣਾ ਕੇ ਦਿਓ ਹਾਂ ਸੌ ਜਾਓ ਹਾਂ ਅਸਲੇ ਅਸੀਂ ਗੱਗੋਮਾਲ ਸਾਡੇ ਵਾਲਾ ਮਕੈਨੀਕਲ ਵਰਕਸ਼ਾਲਾ ਇਹ ਟਰਾਲੀਆਂ ਬਣਾਉਂਦੇ ਆ ਬੇੜੇ ਬਣਾਉਂਦੇ ਆ ਤੇ ਮੈਂ ਕੱਲ ਨੌਂਸ ਕਰਕੇ ਆਇਆ ਸੀਗਾ ਸ਼ਾਪ ਉਹ ਚੌਕੀ ਦੇ ਅੱਗੇ ਜਾ ਕੇ ਮੱਲ ਬੰਦੇ ਦੇ ਦਰਿਆ ਦੇ ਸਾਡੇ ਕਿਸਾਨ ਪਹਲਾ ਸੀਗੇ ਸਰਪੰਚ ਸਾਹਿਬ ਨਾਲ ਨੇ ਤੇ ਮੈਂ ਇਹਨਾਂ ਨੂੰ ਕਹਿ ਕੇ ਅਸੀਂ ਬੇੜਾ ਬਣਾ ਦਿੰਦੇ ਆ ਮੈਂ ਕੱਲ ਇਹਨਾਂ ਨੂੰ ਫੋਨ ਤੇ ਕਹਿ ਕੇ ਮੈਂ ਕੱਲ ਤੁਹਾਨੂੰ ਲੱਖ ਰੁਪਇਆ ਦੇ ਕੇ ਜਾਊਂਗਾ ਸੋ ਮੈਂ ਅੱਜ ਬੈਂਕ ਤੋਂ ਪੈਸੇ ਕਿਸ ਕੋ ਲੈ ਕੇ ਅੱਜ ਤੇ ਛੁੱਟੀ ਸੀਗੀ ਕਿਸੇ ਕੋਲ ਪੈਸੇ ਲੈ ਕੇ ਤੇ ਮੈਂ ਮਤਲਬ ਵਾਲਾ ਸਾਹਿਬ ਜਿਹੜੇ ਇਹ ਦੇ ਮਤਲਬ ਮਾਲਕ ਨੇ ਇਹਨਾਂ ਨੂੰ ਮੈਂ ਦੇ ਦਿੱਤੇ ਸੋ ਜਿਹੜਾ ਬੇੜਾ ਬੜਨਾ ਸ਼ੁਰੂ ਹੋ ਜਾਊਗਾ ਤੇ 2 ਹਫ਼ਤਿਆਂ ਦੇ ਵਿੱਚ ਇਹਨਾਂ ਨੇ ਕਿਹਾ ਕਿ ਬੇੜਾ ਅਸੀਂ ਬੜਾ ਕੇ ਦਾਂਗੇ ਸੋ ਕਿਸਾਨਾਂ ਨੂੰ ਜਿਹੜਾ ਅੱਗੇ ਜਾਣ ਲਈ ਟਰੈਕਟਰ ਟਰਾਲੀਆਂ ਖੜ ਲੀ ਉਹ ਵਧੀਆ ਕੰਮ ਹੋ ਜਾਊਗਾ 2 ਹਫ਼ਤੇ ਦੇ ਵਿੱਚ ਤੇ ਆਪਾਂ ਬੇੜਾ ਉੱਥੇ ਪਹੁੰਚਾ ਦੇਾਂਗੇ ਇੱਕ ਬੇੜੀ ਨਾਲ ਛੋਟੀ ਬੇੜੀ ਤੇ ਇੱਕ ਬੇੜਾ ਦੋ ਚੀਜ਼ ਆਪਾਂ ਇਹਨਾਂ ਨੂੰ ਦੇਣੀਆਂ ਠੀਕ ਹੈ ਹਾਂ ਬਗ ਨਾਉ ਜਦਾ ਨਾ 42 44 ਫਟ ਬੜੀ ਚਾਦਰਾ ਸਾਹ ਨਾ ਚਾਦਰਾ ਕੋ 13 ਫਟ ਆ ਜਾਂਦੀ ਉਹ 14 ਫਟ ਆ ਜਾਂਦੀ ਆ ਹਾਂ ਜਿੰਨੇ ਚਾਦਰਾ ਉਹ ਅੰਦਰ ਚਾਦਰਾ ਚੋਣਦੀ ਆ ਅੱਛਾ ਨਾ ਨਾ ਕੁ ਬੜਾ ਦੋ ਬੜਾ ਵਧੀਆ ਬੜਾ ਕੇ ਦੋ ਇੱਕ ਆਪਣਾ ਮਠਾਣਾ ਬਣਿਆ 45 ਫਟ ਦਾ ਅੱਛਾ ਉਹਦੇ ਜੇ ਵੀ ਕਿਸੇ ਵੇਲੇ ਮੰਨ ਲਓ ਦੋ ਤਿੰਨ ਟਰੈਕਟਰ ਵੀ ਇਕੱਠੇ ਬਾੜ ਦਿੰਦੇ ਇਹ ਟਰੈਕਟਰ ਟਰਾਲੀ ਦੇ ਇੱਕ ਮਗਰ ਟਰੈਕਟਰ ਵੀ ਆ ਜਾਂਦਾ ਹੈ। ਇਹ ਪਿੰਡ ਵਾਲੀ ਜੁੜ ਕੇ ਇੱਕ ਟਰੈਕਟਰ ਟਰਾਲੀ ਨਾਲ ਵਾੜ ਕੇ ਆਈ ਨੂੰ। ਹਾਂ। ਅਸੀਜ ਨੇ ਕਹੇ ਮੁਰਜੇ ਫਿਰ ਕਾੜੀ-ਕੁੜੀ ਗੇੜੇ ਲਾਉਣਾ ਉਹਨਾਂ ਨੂੰ ਨਾ। ਜਿਹੜੇ ਜਿਹੜੇ 45 ਫੁੱਟ ਬਣਾਓਗੇ ਇਹਨਾਂ ਦੇ ਉਹਦੇ ਵਿੱਚ ਮੰਨੋ ਇੱਕ 90 ਨੇ ਇੱਕ ਟਰਾਲੀ ਇੱਕ ਟਰੈਕਟਰ ਮਗਰ ਹੋਰ ਲੱਗ ਸਕਦਾ। ਲਵਾ ਲਓ ਜਾਨ। ਜੋ ਲਵਾਉਣਾ ਲਵਾ ਲਓ ਜੀ ਬਸ। ਕਿਸਾਨਾਂ ਦਾ ਫਾਇਦਾ ਹੋਣਾ ਚਾਹੀਦਾ ਬਾਕੀ ਛੱਡ ਦਿਓ ਗੱਲਾਂ। ਠੀਕ ਹੈ। ਠੀਕ ਹੈ ਕਦੀ ਗੱਲ। ਕਿਉਂਕਿ ਇਹਨਾਂ ਦਾ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ ਪਤਾ ਲੈਂਦਾ। ਤੇ ਚਲੋ ਆਪਾਂ ਇੰਨੀ ਇੱਕ ਇਹਨ ਨੇ ਦੇਵਤਾਂਾਂ ਦੀ ਲੰਗਰ ਲਈ ਹੁੰਦੇ ਉਹਨਾਂ ਕੋ ਕੋ ਖੱਖ ਨਹੀਂ ਆ ਰਿਹਾ। ਇਹ ਤਾਂ ਕਾਹਦਾ ਠੇਕੇਦਾਰ ਦਾ ਲੀਫੇ ਤੇ ਮੈਂ ਕਿਹਾ ਜਿਆਦਾ ਹੀਫੇ ਬਣਾ ਦਿੰਦੇ ਤੁਹਾਨੂੰ ਕੋਈ ਗੱਲ ਨਹੀਂ। ਠੀਕ ਹੈ ਕਿ ਠੇਕੇਦਾਰ ਲੈ ਹੀ ਜਾਣਾ ਜੀ। ਆਹ